ਕੇਸ ਲਾਇਆ ਸੀ, ਇਹਦੀ ਕਾਰ ਵੀ ਚੋਰੀ ਹੋਈ, ਇਹ ਤਾਂ ਪਰਚੇ ਵੀ ਪਾਤੇ, ਤੇ ਇਹਦੀ ਮਿਸਿਸ ਦਾ ਕੀ ਉਹ ਸੀਗਾ? ਜੇ ਦੋ ਬੰਦੇ ਦੋ ਬੰਦੇ ਦੋ ਬੰਦੇ ਰੁਜ਼ਗਾਰ ਕਰਦੇ ਨੇ, ਮਿਹਨਤਾਂ ਨਾਲ ਕਰਦੇ ਨੇ, ਇਹਦੀ ਮਿਸਿਸ ਵੀ ਈਟੀਟੀ ਟੈਟ ਸਾਰਾ ਕੁਝ ਕਲੀਅਰ ਆ। ਜਿਹੜੀ ਗੱਲ ਤੁਸੀਂ ਪਲੱਸ ਟੂ ਪਾਸ ਦੀ ਕੀਤੀ, MLA ਸਾਹਿਬ, ਆ ਇੰਨਾ ਸਟਾਫ ਖੜਾ ਆ, ਸਾਰਾ ਮੀਡੀਆ ਕਵਰ ਕਰ ਰਹੇ ਨੇ। ਜੇ ਸਾਡੇ ਵਿੱਚੋਂ ਕੋਈ ਅਧਿਆਪਕ School ਦੇ ਵਿੱਚੋਂ ਜੀ, ਸਰ
ਇੱਕ ਇੱਕ ਮਿੰਟ,
ਪਲੱਸ ਟੂ ਪਾਸ ਹੋਵੇ।
ਸਰ ਸਰ
ਇੱਕ ਮਿੰਟ, ਸੁਣੋ ਸੁਣੋ
ਗੱਲ ਸੁਣ ਲਓ
ਸਰ
ਸੁਣੋ ਸੁਣੋ,
ਜੀ, ਗੱਲ ਸੁਣ ਲਓ ਸਰ, ਗੱਲ ਗੱਲ ਸੁਣ ਲਓ ਜੀ ਸਰ, ਗੱਲ ਸੁਣ ਲਓ ਪੂਰੀ,
ਸਰ, ਇੱਕ ਸਰ ਪਲੀਜ਼ ਸਰ, ਪੂਰੀ ਕਰ ਲੈਂਦੇ
ਬੱਚਿਆਂ ਨੂੰ ਕੀ ਪੜਾਉਂਗੇ ਜੇ ਤੁਸੀਂ
ਪੂਰੀ ਗੱਲ
sir, please
ਜੇ
ਸੁਣ ਲਓ ਜੀ।
sir, sir please
ਤੁਸੀਂ ਪੇਸ਼ੈਂਸ ਨਹੀਂ ਰੱਖਦੇ ਬਾਈ ਜੀ? ਘਾਬਰਦੇ ਕਿਉਂ ਹੋ?
ਕੋਈ ਘਾਬਰਦੇ ਨਹੀਂ ਜੀ, ਗੱਲ ਸੁਣ ਲਓ, ਗੱਲ ਸੁਣ ਲਓ, ਗੱਲ
sir,
ਘਬਰਾਓ ਘਬਰਾਓ ਨਾ, ਗੱਲ ਇੱਕ ਮਿੰਟ, ਮੇਰੀ ਗੱਲ
ਸੁਣ ਲਓ, ਗੱਲ ਸੁਣ ਲਓ,
ਘਾਬਰਦੇ ਨਹੀਂ।
ਸੁਣ।
ਗੱਲ ਤਾਂ ਸੁਣ ਲਓ ਜੀ।
ਬੱਚਿਆਂ ਨੂੰ ਸਿੱਖਿਆ ਕੀ ਦੇਵਾਂਗੇ? ਆਪਾਂ ਆਪ ਹੀ ਘਾਬਰੀ ਜਾਂਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, ਪਲੀਜ਼ ਸੁਣ ਤਾਂ ਲਓ ਫਿਰ।
ਮੇਰੀ ਮੇਰੀ ਗੱਲ ਤਾਂ ਸੁਣੋ, ਮੇਰੀ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ।
ਗੱਲ ਤਾਂ ਸੁਣਾਉਣੀ ਆ ਜੀ ਫਿਰ।
ਤੁਸੀਂ ਸਾਰੇ ਸਤਿਕਾਰਯੋਗ ਇੱਥੇ ਖੜੇ ਹੋ, ਮੇਰੀ ਗੱਲ ਸੁਣ ਲਓ ਇੱਕ ਇੱਕ ਮਿੰਟ, ਮੇਰੀ ਸੁ- ਸੁਣੋ ਮੇਰੀ ਗੱਲ, ਮੇਰੀ ਮੇਰੇ ਬਾਈ ਜੀ, ਗੱਲ ਸੁਣ ਲਓ।
ਗੱਲ ਨੂੰ ਨਾ ਕੱਟੋ ਸਰ, ਪੂਰੀ ਹੋ ਲੈਣ ਦਿਓ, ਗੱਲ ਨੂੰ ਨਾ ਕੱਟੋ।
ਦੇਖੋ ਇਹ ਚਾ ਚਾ ਇੱਕ ਸੁਣੋ ਸੁਣੋ, ਉਹ ਮੇਰੇ ਮੇਰੇ ਉਹ ਭਾਈ, ਮੇਰੇ ਵੀਰ, ਇਹ ਚੰਗੀ ਗੱਲ ਹੈ ਕਿ School ਨੂੰ ਜਿੰਦਾ ਮਾਰ ਦਈਏ ਯਾਰ?
ਅਸੀਂ ਸਰ ਪੇਸ਼ੈਂਸ ਰੱਖ ਕੇ ਪੂਰੇ ਸ਼ਾਂਤਮਈ ਤਰੀਕੇ ਨਾਲ ਤੁਹਾਨੂੰ ਜਵਾਬ ਦੇਣਾ ਹੈ ਤੇ ਸਵਾਲ ਪੁੱਛਣਾ ਹੈ ਤੁਹਾਨੂੰ। ਅਸੀਂ ਬਿਲਕੁਲ ਜਵਾਬ ਦਿਓ, ਮੈਂ ਜਵਾਬ ਦਿੰਦਾ ਜੀ ਉਹਦਾ ਸਰ, ਮੈਂ ਜਵਾਬ ਦਿੰਦਾ ਜੀ, ਮੈਂ ਜਵਾਬ ਦਿੰਦਾ ਸਰ, ਮੈਂ ਜਵਾਬ ਦਿੰਦਾ ਜੀ ਸਰ, ਪੂਰੀ ਹੋ ਲੈਣ ਦਿਓ।
ਨਾ ਨਾ, ਕਿ ਇੱਕ ਟੀਚਰ ਹੋ ਕੇ School ਨੂੰ ਜਿੰਦਾ ਮਾਰਨਾ। ਇੱਕ ਮੇਰੀ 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 ਗੱਲ ਤਾਂ ਸੁਣੋ ਇੱਕ ਮਿੰਟ, ਮੈਂ ਮੈਂ ਗੱਲ ਕਰਦਾ। ਭੈਣ ਜੀ, ਭੈਣ ਜੀ, ਮੇਰੀ ਗੱਲ ਸੁਣਿਓ ਇੱਕ ਮਿੰਟ।
ਅਸੀਂ
ਜਿਹੜੀ ਗੱਲ ਹੁਣ ਤੁਹਾਨੂੰ ਮੈਂ ਰੱਖ ਰਿਹਾ, ਇਹਨੂੰ ਤੁਸੀਂ ਵਧਾ ਲਓ, ਇਹਨੂੰ ਜਿੰਨੀ ਮਰਜ਼ੀ। ਇੱਕ ਮਿੰਟ, ਲੱਸੀ ਤੇ ਲੱਸੀ ਤੇ ਪਾਣੀ ਨੂੰ ਜਿੰਨਾ ਮਰਜ਼ੀ ਵਧਾ ਲਓ।
ਕਿੰਨੀ ਤਰੀਕ ਨੂੰ ਜਿੰਦਾ ਲੱਗਿਆ ਸੀਗਾ ਜੀ?
ਇੱਕ ਮੇਰੀ ਸੁਣੋ ਗੱਲ, ਜਦੋਂ ਮੈਂ ਕਹੀ ਜਾਂਦਾ ਇਹ ਤੁਸੀਂ ਮੇਰੇ ਕੋਲੇ ਅੱਜ ਗੱਲ ਰੱਖੀ ਆ, ਇਸ ਤੋਂ ਪਹਿਲਾਂ ਗਲਤ ਗੱਲ ਸੀ ਕਿ ਤੁਸੀਂ ਜਿੰਦਰਾ ਮਾਰ ਲਿਆ।
ਇੱਕ ਮਿੰਟ ਆ, ਇੱਕ ਮਿੰਟ ਸਰ, ਸਰ ਜੀ, ਮੈਨੂੰ ਮੈਨੂੰ ਕਰ
ਤੁਹਾਡਾ ਮਸਲਾ ਮੈਂ ਹੱਲ ਕਰਾ ਕੇ ਦੇਵਾਂਗਾ।
ਜਿੰਦਰਾ ਸਰ, ਜਿੰਦਰਾ
ਜਿਹੜਾ ਵੀ ਯੋਗ ਪਾਇਆ ਗਿਆ, ਜਿਹੜਾ ਵੀ ਯੋਗ ਪਾਇਆ ਗਿਆ, ਉਸ ਬੰਦੇ ਨੂੰ ਉਸ ਬੰਦੇ ਨੂੰ School ਦੇ ਵਿੱਚ ਦੁਬਾਰਾ ਜੁਆਇਨ
ਕਰ ਲੈਂਦੇ ਹੁਣ।
ਸਜ਼ਾ ਸਾਨੂੰ
ਕਰਨ ਲਈ ਅਸੀਂ
ਇੱਕ ਮਿੰਟ ਸਰ ਜੀ,
ਸਾਨੂੰ ਸਰ
ਮੌਕਾ ਦੇਵਾਂਗੇ।
ਇੱਕ ਮਿੰਟ ਮੈਂ ਸਰ ਗੱਲ ਸੁਣ ਲਓ ਜੀ,
ਮਰਜ਼ੀ ਤੁਹਾਡੀ ਆ ਕਿ ਤੁਸੀਂ ਜੁਆਇਨ ਕਰਨਾ ਜਾਂ ਨਹੀਂ ਕਰਨਾ, ਅਸੀਂ
ਇਹ ਤੇ ਪੱਖ ਪੂਰੇ ਮੈਨੇਜਮੈਂਟ ਦਾ ਜੀ,
ਜਿਹੜੇ ਇੱਕ ਮਿੰਟ, ਇੱਕ ਮਿੰਟ,
ਤੁਹਾਡੇ ਨਾਲ ਆ।
ਮੈਨੇਜਮੈਂਟ ਦਾ ਪੱਖ ਪੂਰੇ
ਔਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਮੈਨੇਜਮੈਂਟ ਦਾ ਸਰਕਾਰ, ਇੱਕ ਮਿੰਟ ਗੱਲ ਸੁਣ ਲਓ ਜੀ।
ਸਰ, ਮੈਨੇਜਮੈਂਟ ਦਾ ਹੁਣ ਵੀ ਪੱਖ ਪੂਰੇ ਸਰ, ਪੂਰੇ ਹੋ ਸਰ।
ਇੱਕ ਮਿੰਟ, ਸੁਣ ਸੁਣ ਮੇਰੀ ਯਾਰ ਗੱਲ ਸੁਣ, ਉਹ ਮੇਰੇ ਵੀਰ ਗੱਲ ਸੁਣ, ਉਹ ਮਾਸਟਰ ਜੀ ਗੱਲ ਸੁਣ ਲਓ, ਸੁਣ ਤਾਂ ਲਓ ਨਾ।
ਉਹਨਾਂ ਦੇ ਪਰਚਾ ਕਿਉਂ ਨਹੀਂ ਦਰਜ ਕੀਤਾ? ਡੀਸੀ ਸਾਹਿਬ ਨੇ ਰਿਪੋਰਟ ਬਣਾ ਕੇ ਭੇਜਤੀ ਜੀ, ਡੀਸੀ ਸਾਹਿਬ
ਉਹਨੇ ਪਰਚਾ ਦਰਜ ਕਰ ਦਿਓ, ਉਹਦਾ ਗੱਲ
ਜਿਹੜਾ ਜਿਹੜਾ
ਉਹਦੇ ਪਰਚਾ ਦਰਜ ਕਿਉਂ ਨਹੀਂ?
ਹੀ ਖਤਮ ਹੈ ਜੀ।
ਜਾਣ ਕੇ ਬੰਦਾ School 'ਚ ਸੁੱਤਾ ਪਿਆ, ਉਹਦੀ ਵੀਡੀਓ ਆ ਗਈ।
ਉਹਨਾਂ ਤੋਂ ਅਸਤੀਫਾ ਕਿਉਂ ਲੈਤਾ?
ਇੱਕ ਮਿੰਟ ਸਰ, ਕੈਂਸਰ
ਉਹਦਾ ਕੈਂਸਰ ਦਾ ਇਲਾਜ ਹੋਇਆ ਜੀ,
ਜਾਂ
ਦਾ ਇਲਾਜ ਹੋਇਆ ਪਿਆ ਜੀ, ਉਹ
ਕੈਂਸਰ ਦਾ ਪੀੜਤ ਆ
ਜਾਂ
ਕੈਂਸਰ ਦਾ ਇਲਾਜ ਹੋਇਆ ਜੀ ਉਹਦਾ।
ਸਰ। ਸਰ ਸਰ ਸੀਬੀਐਸਈ ਮੁਤਾਬਕ
ਜਿਹੜਾ ਦੇਖੋ ਦੇਖੋ ਅਸੀਂ ਅਸੀਂ ਜਾਂਚ ਦਾ
ਤੁਸੀਂ ਇੱਥੇ ਅਧਿਆਪਕਾਂ ਦੇ ਨੁ- ਨੁਕਸ ਕੱਢਣ ਆਏ ਹੋ ਜਾਂ ਆਪਣਾ ਮਤਲਬ ਇਹ ਗੱਲ ਤਾਂ ਸੁਣੋ, ਅੱਠ ਅੱਠ ਸਾਲ ਤੋਂ ਪੜਾਉਂਦੇ ਆ।
ਅਸੀਂ
ਇੱਕ ਮਿੰਟ, ਮੇਰੀ ਗੱਲ, ਮੇ- ਮੇਰਾ ਮੇਰਾ ਬੱਚਾ ਇਹ ਸਾਡੀ ਹਮਾਇਤ ਤੇ ਆ, ਸਾਡੀ ਹਮਾਇਤ ਤੇ ਆ, ਨਹੀਂ ਪੜਦਾ, ਸਾਡੀ ਹਮਾਇਤ ਤੇ ਆ ਇਹ।
ਤੇਰਾ ਤੇਰਾ ਬੱਚਾ ਕਿੱਥੇ ਪੜਦਾ ਵੀ? ਕਿਹੜੇ School 'ਚ ਪੜਦਾ ਹੈ? ਕਿਹੜਾ ਬੱਚਾ ਪੜਦਾ ਹੈ?
ਸਾਡੇ
ਇਹ ਇਹ ਨਹੀਂ ਹੁੰਦਾ, ਇਹ ਨਹੀਂ ਹੁੰਦਾ।
ਗਲਤ ਗੱਲ ਹੈ, ਗਲਤ ਗੱਲ ਹੈ, ਗਲਤ ਗੱਲ ਗਲਤ ਗੱਲ ਹੈ, ਗਲਤ ਗੱਲ ਹੈ
ਨਾ ਨਾ ਜੀ ਸਰ, ਸਰ ਤੁਸੀਂ ਸਰ ਤੁਸੀਂ ਇਹ ਗੱਲ ਆਖੀ ਪਿਛਲੇ ਸਾਲ।
ਯਾਰ।
ਮੈਂ ਕਰ।